ਸਾਹਿਲ।
ਭਾਈ ਨਾ ਲਾਓ।
ਰੁਕ ਜਾਓ, ਰੁਕ ਜਾਓ, ਗੱਡੀ ਕੋਈ ਨਹੀਂ। ਸਾਹਿਲ, ਮਾਈਕ ਔਨ ਕਰ।
ਹਾਂਜੀ ਸਰ, ਕਿਹੜੇ ਮਾਮਲੇ 'ਚ ਤੁਹਾਡਾ ਜੀ ਉਹਨਾਂ ਨੂੰ ਪੇਸ਼ ਕੀਤਾ ਗਿਆ?
ਇਹਨਾਂ ਕੋਲ ਛੇ ਪਿਸਟਲ ਰਿਕਵਰ ਕੀਤੇ ਸੀਗੇ ਰੇ- ਬ- ਰੇਲਵੇ ਸਟੇਸ਼ਨ ਅੰਮ੍ਰਿਤਸਰ ਲਾਗੋਂ।
ਤੇ ਸਰ, ਕਿੰਨੀਆਂ ਆਪਣਾ ਮਿਲੀਆਂ ਪਿਸਟਲਾਂ ਇਹਨਾਂ ਕੋਲ?
ਛੇ ਪਿਸਟਲ ਮਿਲੇ ਇਹਨਾਂ ਛੇ ਰੌਂਦ ਮਿਲੇ ਨਾਲ।
ਰੌਂਦ ਕਿੰਨੇ ਮਿਲੇ ਜੀ? ਸਰ, ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਤਰਨ ਤਾਰਨ ਨੂੰ ਬਿਲੋਂਗ ਕਰਦੇ ਦੋਵੇਂ।
ਕਿਹੜੀ ਗੈਂਗ ਨਾਲ ਸੰਬੰਧਿਤ ਨੇ ਜੀ ਇਹ?
ਕਿਹੜੀ ਗੈਂਗ ਨਾਲ ਸੰਬੰਧ ਕਰਦੇ?
ਇਹ ਅਸੀਂ ਇਨਵੈਸਟੀਗੇਸ਼ਨ ਦਾ ਜੇ ਪਾਰਟ ਹੈ, ਅਸੀਂ ਅੱਗੇ ਗੱਲ ਕਰਦੇ ਹਾਂ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਇਹਨਾਂ ਨੂੰ?
ਇਹਨਾਂ ਦਾ ਤਿੰਨ ਤਰੀਕ, ਅਠਾਰਾਂ ਤਰੀਕ ਤੱਕ ਰਿਮਾਂਡ ਮਿਲਿਆ ਇਹਨਾਂ ਦਾ।
ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਸਾਥੀ ਸ਼ਾਮਲ ਨੇ ਜੀ ਇਸ ਮਾਮਲੇ ਦੇ ਵਿੱਚ?
ਬਾਅਦ 'ਚ ਦੱਸਾਂਗੇ, ਅੰਡਰ ਇਨਵੈਸਟੀਗੇਸ਼ਨ ਅਜੇ ਕੇਸ,
ਸਰ, ਜਿਹੜੇ ਵੈਪਨ ਲਿਆਂਦੇ ਗਏ, ਕਿੱਥੋਂ ਲਿਆਂਦੇ ਗਏ
ਸਰ, ਜਿਹੜੇ
ਅਜੇ
ਜੀ?
ਜਿਹੜੇ ਜਿਹੜੇ ਵੈਪਨ ਲਿਆਉਂਦੇ ਇਹਨਾਂ ਨੇ, ਉਹ ਇੱਥੋਂ ਦੇ ਆ ਜਾਂ ਬਾਹਰ ਦੇ ਆ?
ਇਨਵੈਸਟੀਗੇਸ਼ਨ ਹੈ ਬਸ। ਮੈਂ ਕਿਹਾ ਬਸ, thank you,
ਮਾੜਾ ਜਿਹਾ
ਸਰ, ਕਿੱਥੋਂ ਲਿਆਂਦੇ ਜੀ
thank you.
ਦੱਸ ਦਿਓ ਨਾ।
ਵੈਪਨ ਇਹਨਾਂ ਨੇ?
ਐਮਪੀ ਤੋਂ ਲੈ ਕੇ ਆਏ ਪਿਸਟਲ ਬਸ,
ਹਾਂਜੀ, ਐਮਪੀ
ਐਮਪੀ ਤੋਂ।
ਐਮਪੀ ਤੋਂ।
ਤੋਂ। ਸਰ, ਇਹਨਾਂ ਦੀ ਉਮਰ ਕਿੰਨੀ ਹੈ ਇਹਨਾਂ ਦੀ?
ਤਾਂ ਸਰ, ਇਹਨਾਂ ਨੇ ਦੇਣੇ ਓ ਯਾਰ ਸਰ, ਇਹਨਾਂ ਨੇ
ਇਹਨਾਂ ਦੀ ਉਮਰ ਕਿੰਨੀ ਹੈ?
ਬਸ ਯਾਰ, thank you, thank you.
ਵੈਪਨ ਦੇਣੇ ਕਿੱਥੇ ਸੀ ਜੀ ਲੈ ਕੇ?
ਸਰ
ਸਰ, ਇਹਨਾਂ ਵੈਪਨ ਲੈ ਕੇ ਦੇਣੇ ਕਿੱਥੇ ਸੀ ਜੀ ਇਹ?
ਸਰ, ਵੈਪਨ ਕਿੱਥੇ ਦੇਣੇ ਸੀ ਇਹਨਾਂ ਨੇ?
ਸਰ, ਵੈਪਨ ਲੈ ਕੇ ਦੇਣੇ ਕਿੱਥੇ ਸੀ ਜੀ ਇਹ?
ਸਰ, ਵੈਪਨ ਕਿੱਥੇ ਦੇਣੇ ਸੀ ਇਹਨਾਂ ਨੇ?
ਨੋ ਕਮੈਂਟਸ ਯਾਰ,
ਥੋੜਾ ਮਾੜਾ ਜਿਹਾ
ਲੈ ਕੇ ਕਿੱਥੇ
ਪਲੀਜ਼ ਯਾਰ,
ਦੱਸ ਦਿਓ, ਵੈਪਨ
ਦੇਣੇ ਸੀ ਇਹਨਾਂ ਨੇ?
ਪਲੀਜ਼ ਯਾਰ, thank ਨੋ ਕਮੈਂਟ।
ਦੇਣੇ ਕਿੱਥੇ ਸੀ ਇਹਨਾਂ ਨੇ? ਨਹੀਂ, ਇੱਥੇ ਲੈ ਕੇ ਆਏ ਅੰਮ੍ਰਿਤਸਰ, ਕਿੱਥੇ ਦੇਣੇ ਸੀ ਇਹਨਾਂ ਨੇ?
ਹਾਂਜੀ,
ਵੈਸੇ ਤੇ ਸਾਡੇ ਤੋਂ ਨਾ ਲੈਂਦੇ ਸਾਡੀ ਯਾਰ, ਬੱਚਿਆਂ ਤੋਂ ਤੁਸੀਂ ਖਰਾਬ
ਬੱਚੇ ਆ ਦੇ ਵੈਪਨ ਲੈ ਕੇ ਆਣਗੇ ਜੀ ਬਾਹਰੋਂ ਐਮਪੀ ਤੋਂ?
ਤੁਸੀਂ ਨਹੀਂ, ਬਾਹਰੋਂ ਐਮਪੀ ਤੋਂ ਹੈ, ਵੈਪਨ ਲੈ ਕੇ ਆ ਸਕਦੇ ਫਿਰ ਉਹ?
ਉਹ ਕੋਈ ਨਹੀਂ ਲਿਆ ਯਾਰ ਵੈਪਨ।
ਜੇ ਕੋਈ ਪੰਜਾਬ ਅੰਮ੍ਰਿਤਸਰ ਦੇ ਵਿੱਚ ਕੋਈ ਵਾਰਦਾਤ ਵਾਰਦਾਤ ਹੋ ਜੇ, ਕੌਣ ਜ਼ਿੰਮੇਵਾਰ ਆ ਜੀ ਇਹ?
ਫਿਰ ਐਵੇਂ ਹੀ ਫੜ ਲਏ ਇਹਨਾਂ ਨੇ। ਦੱਸੋ, ਤੂੰ ਦੱਸ ਦੇ ਕਿੱਥੋਂ
ਤੁਸੀਂ
ਵੀਰ ਜੀ ਤੁਸੀਂ।
ਕਿੱਥੋਂ ਲੈ ਕੇ ਆਏ? ਤੇਰਾ ਕੀ ਲੱਗਦਾ?
ਉਹ ਯਾਰ ਪਰੇ ਚੱਲ ਤੂੰ। ਉਹ ਸਾਡਾ ਨਹੀਂ ਕੁਛ ਲੱਗਦਾ ਯਾਰ।
ਫਿਰ ਤੁਸੀਂ ਕਿਉਂ ਰੋਕਣ ਦੇ ਸਾਨੂੰ?
ਨਾ ਤੈਨੂੰ ਆਲੂ ਰੋਕਣਾ ਸੀ।
ਆ ਫਿਰ ਕਿਉਂ ਰੋਕਣ ਦੇ ਜੇ?
ਹਾਂ, ਅਸੀਂ ਕਹਾ ਤੂੰ ਐਵੇਂ ਪੁੱਛੀ ਜਾਂਦਾ ਹਰੇਕ ਨੂੰ।
ਹਾਂ, ਤੇ ਅੱਗੇ ਤੁਸੀਂ ਆਉਂਦੇ ਜੇ।
ਅਸੀਂ ਲੰਘੀ ਜਾਵਣਾ, ਅਸੀਂ ਲੰਘੀ ਜਾਣਾ।
ਆ ਤੁਹਾਡੇ ਤੁਹਾਡੇ ਬੱਚੇ ਆ ਨਾ ਫਿਰ, ਤੁਹਾਡੇ ਬੱਚੇ ਆ।
ਅਸੀਂ ਸਾਡੇ ਨਹੀਂ ਬੱਚੇ।